ਅੱਜ ਤੇ ਕੀ ਮਤਲਬ ਕਿ ਇਹ ਪ੍ਰੋਗਰਾਮ ਰੱਖਿਆ ਗਿਆ ਸੀ?
ਅ, ਅੱਜ ਅਸੀਂ ਜੀ ਆਪਣੇ ਬਜ਼ੁਰਗ, ਮੇਰੇ ਫਾਦਰ ਸਾਹਿਬ ਦੇ ਦੋਸਤ ਹੈਗੇ ਆ ਜੀ ਰਤਨ ਸਿੰਘ ਸੋਹਲ, ਅ, ਇਹਨਾਂ ਦੇ ਘਰ ਨਿਵਾਸ ਦੇ ਵਿੱਚ ਆਏ ਸੀਗੇ ਤੇ ਮੇਰੇ ਬਜ਼ੁਰਗਾਂ ਦੇ ਦੋਸਤ ਰਹੇ ਨੇ। ਇਹਨਾਂ ਅੱਗੇ ਅਸੀਂ ਰਿਕੁਐਸਟ ਕੀਤੀ ਸੀਗੀ ਕਿ ਸਾਥ ਦੇਣ ਦੀ, ਤੇ ਇਹਨਾਂ ਨੇ ਆਪਣਾ ਬੜੱਪਨ ਦਿਖਾਉਂਦੇ ਹੋਏ ਬੀਜੇਪੀ ਨੂੰ ਛੱਡ ਕੇ ਅੱਜ ਕਾਂਗਰਸ ਜੁਆਇਨ ਕੀਤੀ ਹੈ ਜੀ। ਇਹਨਾਂ ਦੇ ਦਿਲੋਂ ਧੰਨਵਾਦੀ ਹਾਂ ਅਸੀਂ, ਬੱਚੇ ਹਾਂ ਇਹਨਾਂ ਦੇ ਅਸੀਂ।
ਤੇ ਕਿੰਨਾ ਕੁ ਪਾਰਟੀ ਨੂੰ ਬਲ ਮਿਲਿਆ ਇਹਨਾਂ ਨਾਲ?
ਹਾਂਜੀ।
ਕਿੰਨਾ ਕੁ ਬਲਕਿ ਸਹਿਯੋਗ ਮਿਲਦੀ ਆਸ ਹੈ ਹੁਣ ਇਹਨਾਂ ਦੇ ਜੁੜਨ ਨਾਲ?
ਪਾਰਟੀ ਨੂੰ ਜੀ ਬੜਾ ਬਲ ਮਿਲੂਗਾ ਜੀ ਇਹਦੇ ਨਾਲ, ਤੁਸੀਂ ਤੁਹਾਡੇ ਸਾਹਮਣੇ ਹੈ ਜੀ। ਇਹ ਗੱਲ ਜਦੋਂ ਖਬਰ ਬਾਹਰ ਜਾਣੀ ਹੈ ਕਿ ਬੀਜੇਪੀ ਦੇ ਹਨਾ ਅਹ, ਟੁੱਟ ਕੇ ਵਾਪਸ ਕਾਂ- ਕਾਂਗਰਸ ਦੇ ਵਿੱਚ ਆ ਰਹੇ ਹੈ, ਦਿਖਾਉਂਦਾ ਇਹੀ ਦਰਸਾਉਂਦਾ ਹੈ ਕਿ ਜੀ ਕਾਂਗਰਸ ਦਿਨੋਂ ਬ ਦਿਨ ਮਜ਼ਬੂਤ ਹੋ ਰਹੀ ਹੈ ਤੇ ਕਾਂਗਰਸ ਇਸ ਨੂੰ ਲੀਡ ਕੱਢੂਗੀ ਜੀ।
ਹੂੰ ਹੂੰ। ਹੂੰ। ਪੁਰਾਣੇ ਲੀਡਰ ਵੀ ਰਹੇ ਕਾਂਗਰਸ ਦੇ।
ਬਿਲਕੁਲ ਜੀ, ਦੋ ਵਾਰੀ ਇਹਨਾਂ ਨੇ ਆਪਣੀ ਇਲੈਕਸ਼ਨ ਲੜੀ ਹੈ ਜੀ ਅਟਾਰੀ ਹਲਕੇ ਚੋਂ, ਤੇ ਹੁਣ ਬੀਜੇਪੀ 'ਚ ਕਿਸੇ ਨੇ ਬਹਿ ਲਾ ਕੇ ਇਹਨਾਂ ਨੂੰ ਬੀਜੇਪੀ 'ਚ ਲੈ ਗਏ ਸੀਗੇ, ਪਰ ਅੱਜ ਇਹਨਾਂ ਦੀ ਘਰ ਵਾਪਸੀ ਹੋਈ ਹੈ।
ਦੇਖੋ, ਮੈਂ ਭਾਜਪਾ ਚਲਿਆ ਗਿਆ
ਇੱਕ ਮਿੰਟ।
ਤੇ ਮਤਲਬ ਵੀ ਇਹ ਨਹੀਂ ਗਾ ਵੀ ਮੇਰੇ ਚਲੋ ਭਰਾ ਨੂੰ, ਸਾਡੇ ਵੀਰ ਨੂੰ, ਸਾਡਾ ਬੱਚਾ ਵੇਖੋ, ਇਹਦੀ ਉਮਰ ਦਾ ਮੇਰਾ ਬੱਚਾ ਵੀ ਹੋਣਾ ਤੇ ਸਾਡਾ ਬੱਚਾ ਹੀ ਆ। ਸਾਡੇ ਚੰਗੇ ਦਿਨ ਲੰਘੇ, ਉਹ ਦਿਨ ਲੰਘੇ ਆ ਕਿ ਜਿਹੜੇ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ।
ਕਿਵੇਂ?
ਸਾਡੀ ਇਹੋ ਜਿਹੀ ਕਈ ਚੱਕਰ ਮਾੜੇ ਵੀ ਆਏ ਕਿ ਚੰਗੇ ਵੀ ਆਏ, ਪਰ ਉਹ
ਹਾਂ ਹਾਂ।
ਬਿਲਕੁਲ ਬਿਲਕੁਲ।
ਜਿਹੜਾ ਹੈ ਨਾ ਸਾਡਾ ਸਰਦਾਰ ਜਸਬੀਰ ਸਿੰਘ ਸਾਡਾ ਬੜਾ ਸਾਥ ਬੰਦ ਕਰ ਦਿੰਦਾ।
ਉਹ ਨਾ ਤੁਸੀਂ ਇੰਝ ਕਰੋ, ਸਾਡੇ ਬੰਦੇ ਹੈਗੇ ਆ ਨਰਿੰਦਰ ਸੰਧੂ ਜੀ,
ਅੱਜ ਕਰਨ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ ਨਿੱਕੀ ਜਿਹੀ।
ਉਹਨਾਂ ਦਾ, ਹਾਂ, ਉਹਨਾਂ ਨਾਲ ਗੱਲ ਕਰੋ, ਉਹਨਾਂ ਦਾ ਨੰਬਰ।
ਅੱਜ ਤੁਹਾਨੂੰ ਟਿਕਟ ਮਿਲੀ ਤੇ ਉਦਣ ਆਏ, ਮੈਂ ਹੱਕਾ ਬੱਕਾ ਜਿਹਾ ਰਹਿ ਗਿਆ ਵੀ ਇਹ ਕੀ ਬਣ ਗਿਆ। ਤੁਸੀਂ ਇੱਕਦਮ ਛਾਪਾ ਜਿਹਾ ਦਿੱਤਾ, ਮੈਂ ਤੇਰੇ ਕੋਲ ਗਿਆ
ਮੈਂ ਇਹਦਾ ਦੱਸੀ ਤੁਹਾਨੂੰ ਗੱਲ।
ਮੈਂ ਉਧਰ ਰੋਟੀ ਖਾਣ ਦਾ ਤੇ ਕਹਿੰਦੇ ਜੀ ਕਰਨ ਬੁਰਜ ਸਾਹਿਬ ਆਏ।
ਹਾਂ ਹਾਂ,
ਮੈਂ ਕਿਹਾ ਆਏ, ਮੈਂ ਕਿਹਾ ਨਹੀਂ ਜਾ। ਦੇਖੋ, ਨਾਰਾਜ਼ਗੀ ਹੋਊਗੀ ਆਪਣੀ, ਤੇਰੀ ਹੋਊ, ਸਾ ਪਰਿਵਾਰ ਦੀ ਹੋਊ, ਮੇਰੇ ਨਾਲ ਮੇਰੀ ਹੋਊ, ਤੁਹਾਡੀ। ਉਹ ਨਾਰਾਜ਼ਗੀ ਕਿਸੇ ਕਿਸਮ ਦੀ ਕੋਈ ਨਹੀਂ। ਅਸੀਂ ਜੇ ਕੱਢਣੀ ਤੇ ਤੁਹਾਨੂੰ ਐਮਐਲਏ ਬਣਾ ਕੇ ਫਿਰ ਕੱਢ
ਬਿਲਕੁਲ ਸਹੀ ਗੱਲ।
ਬੋਲੇ ਸੋ ਨਿਹਾਲ।
ਠੀਕ ਠੀਕ ਹੈ ਗੱਲ। ਹਾਂ
ਪਹਿਲਾ ਕੰਮ ਨੰਬਰ ਦੋ ਤੇ ਇਹ ਬੈਠਾ ਸਰਪੰਚ ਸਾਹਿਬ
ਹਾਂ, ਅੱਜ ਸਾਡੀਆਂ ਸ਼ਰਤਾਂ ਕਰਨ ਦਾ ਕਰਨ ਦਾ ਥੋੜਾ ਟਾਈਮ ਹੈਗਾ ਕੋਈ।
ਫਿਰ ਗੁਰਵਿੰਦਰ ਸਿੰਘ ਸਰਪੰਚ, ਰਛਪਾਲ ਸਿੰਘ ਚੇਅਰਮੈਨ, ਬਬਲਾ ਭਾਜੀ ਰੀ, ਇੰਦਰਜੀਤ ਨੇ ਆਇਆ,
ਪਚਾਨਵੇਂ ਅੱਠ ਛਿਹੱਤਰ।
ਆ ਜਾਂਦੇ ਆ, ਚਲੋ।
ਇੰਦਰਜੀਤ ਜੀ, ਇਹ ਰਿੰਕੂ ਜੀ, ਇੱਥੇ ਮੇਰੇ ਉਹ ਡਾਕਟਰ ਸੰਤੋਖ ਦੇ ਬੇਟੇ ਆ, ਸਰਪੰਚ ਸਾਹਿਬ ਦੇ ਆਪਣੇ ਆਏ ਆ।
ਹਾਂਜੀ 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 ਹਾਂਜੀ, ਉਹਨਾਂ ਨਾਲ ਗੱਲ ਕਰ ਲਓ ਸਰ।
ਮੇਰੇ ਪਰਿਵਾਰ ਦੇ ਸਾਰੇ ਭੈਣ ਭਰਾ, ਮੈਂਬਰ ਪੰਚਾਇਤ ਸਾਰੇ ਇਕੱਠੇ ਹੋ ਗਏ ਤੇ ਇਹਨਾਂ ਸਾਰਿਆਂ ਮੈਨੂੰ ਇਹ ਵੀ ਗੱਲ ਸੁਣੋ,
ਨਰਿੰਦਰ ਸੰਧੂ ਜੀ।
ਤੁਸੀਂ ਕੀ ਮਹਿਸੂਸ ਕਰਦੇ? ਮੈਂ ਕਿਹਾ ਮੈਂ ਮਹਿਸੂਸ, ਮੈਂ ਦਿਲ ਦੀ ਤੁਹਾਨੂੰ ਦੱਸਣ ਲੱਗਾ, ਮੈਂ ਕਿਹਾ ਮੈਂ ਮਹਿਸੂਸ ਇਹ ਕਰਦਾ ਵੀ ਮੈਂ ਗਲਤ ਕੰਮ ਮੇਰੇ ਤੋਂ ਹੋ ਗਿਆ।
ਤੇ ਦੂਸਰੀ ਜੋ ਪਹਿਲੇ ਟਿਕਟਾਂ ਮਿਲੀਆਂ ਸੀ ਸਾਡੇ ਪਰਿਵਾਰ 'ਚ, ਤੇ ਵਾਕਈ
ਤੇ ਚਲੋ ਮੈਂ ਤੁਹਾਨੂੰ ਨਹੀਂ ਕੋਈ ਗੱਲ ਕਹਿੰਦਾ, ਮੈਂ ਆਪਣੇ ਆਪ 'ਚ ਮਹਿਸੂਸ ਵੀ ਮੇਰੇ ਤੋਂ ਗਲਤ ਕੰਮ
ਹੋ ਜਾਂਦਾ ਬੰਦੇ ਦਾ।
ਠੀਕ ਹੈ ਨਾ।
ਹੋ ਗਿਆ, ਤੇ ਜੇ ਹੋ ਸਕਦਾ ਹੋਰ ਕਿਸੇ ਨੂੰ ਟਿਕਟ ਮਿਲ ਜਾਂਦੀ ਤੇ ਸ਼ਾਇਦ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਦਾ।
ਤੇ ਇਹੀ ਕਹੂੰਗਾ, ਸਾਡੇ ਸਾਰਿਆਂ ਦਾ ਹਮੇਸ਼ਾ ਜਿਹੜਾ ਬੱਚਿਆਂ ਵਾਂਗ ਹੈਗਾ, ਬੱਚੇ ਵਾਂਗ ਹੀ ਰਵਾਂਗਾ, ਠੀਕ ਹੈ।
ਤੇ ਅੱਜ ਮੈਨੂੰ ਕਰਨੇ ਜੀ ਇਹ ਮਹਿਸੂਸ ਹੋਇਆ ਵੀ ਤੁਹਾਨੂੰ ਟਿਕਟ ਮਿਲੀ ਆ।
ਤੇ ਦੂਸਰੀ ਜੋ ਪਹਿਲੇ ਟਿਕਟਾਂ ਮਿਲੀਆਂ ਸੀ ਸਾਡੇ ਪਰਿਵਾਰ 'ਚ, ਤੇ ਵਾਕਈ ਤੀਸਰੀ ਮਿਲੀ।
ਤੇ ਇਹ ਇਹ ਨਹੀਂ ਜੀ ਇਹ ਦੋ ਵਾਰਾਂ ਅੱਗੇ ਮਿਲੀ ਆਪਾਂ ਨੂੰ ਤੇ ਤੀਜੀ ਇਹ ਮਿਲੀ,
ਬਿਲਕੁਲ ਜੀ, ਤਿੰਨ ਟਿਕਟਾਂ ਮਿਲੀਆਂ ਆਪਾਂ ਨੂੰ।
ਠੀਕ ਹੈ ਨਾ?
ਹਾਂ,
ਤੀਜੀ ਮਿਲੀ ਆ।
ਕਿਉਂਕਿ ਇਹ 'ਚ ਕੋਈ ਫਰਕ ਨਹੀਂ, ਜੇ ਉਹ ਜੱਸ ਗੁੱਜਰੀਆਂ ਤੇ ਇਹ ਵੀ ਜੱਸ ਗੁੱਜਰੀ।
ਇਹੀ ਕਹੂੰਗਾ, ਸਾਡੇ ਸਾਰਿਆਂ ਦਾ ਹਮੇਸ਼ਾ
ਬਿਲਕੁਲ ਬਿਲਕੁਲ ਬਿਲਕੁਲ, ਹਾਂ,
ਬਸ ਇਹ ਮੂੰਹ ਹੀ ਉਹਨਾਂ ਦੇ ਨੂੰ ਮਿਲੀ ਆ।
ਬੱਚਿਆਂ ਵਾਂਗ ਹੈਗਾ, ਬੱਚੇ ਵਾਂਗ ਹੀ ਰਵਾਂਗਾ।
ਬਿਲਕੁਲ ਜੀ, ਬਿਲਕੁਲ, ਉਹਨਾਂ ਦੇ ਮੂੰਹ ਨੂੰ ਮਿਲੀ ਆ।
ਮੈਂ ਸਵੇਰੇ ਅੱਜ ਉੱਠਿਆ ਭਾਜੀ, ਚੇਅਰ ਆਪਣੇ ਸਰਪੰਚ ਜੀ, ਸਵੇਰੇ ਉੱਠ ਕੇ ਤੇ ਮੈਂ ਘੱਟੋ ਘੱਟ ਨਹੀਂ ਪੰਜਾਂ ਪਿੰਡਾਂ 'ਚ ਗਿਆ, ਦੋ ਪਿੰਡਾਂ 'ਚ ਮੇਰੇ ਨਾਲ ਇਹ ਗੱਲ ਹੋਈ।
ਤੇ ਦੂਸਰੀ ਜੋ ਪਹਿਲੇ ਟਿਕਟਾਂ ਮਿਲੀਆਂ ਸੀ ਸਾਡੇ ਪਰਿਵਾਰ 'ਚ, ਤੇ ਵਾਕਈ ਤੀਸਰੀ ਮਿਲੀ, ਠੀਕ ਹੈ ਨਾ। ਤੇ ਇਹੀ ਕਹੂੰਗਾ, ਸਾਡੇ ਸਾਰਿਆਂ ਦਾ ਹਮੇਸ਼ਾ।